ਮਾਂ, ਤੂੰ ਆਪਣਾ ਸਮਾਨ ਪੈਕ ਕਰ ਅਤੇ ਆਪਣੀਆਂ ਚਾਰਾਂ ਧੀਆਂ ਨੂੰ ਨਾਲ ਲੈ ਕੇ ਮੇਰੇ ਘਰ ਚੋਂ ਨਿਕਲ ਜਾ। ਹੁਣ ਅਸੀਂ ਤੈਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੇ। ਪੁੱਤ ਦੀ ਇਹ ਗੱਲ ਸੁਣ ਕੇ ਬੁੱਢੀ ਮਾਂ, ਜਿਸ ਦੀਆਂ ਚਾਰ ਚਾਰ ਧੀਆਂ ਸਨ, ਹੈਰਾਨ ਰਹਿ ਗਈ। ਅੱਖਾਂ ਵਿੱਚ ਹੰਝੂ ਭਰ ਕੇ ਜਸਵੰਤ ਕੌਰ ਜੀ ਕਹਿੰਦੀ ਹੈ, ਪੁੱਤ, ਮੈਂ ਕਿੱਥੇ ਜਾਵਾਂਗੀ ਆਪਣੀਆਂ ਚਾਰ ਮੁਟਿਆਰ ਧੀਆਂ ਨੂੰ ਲੈ ਕੇ? ਤੂੰ ਹੀ ਤਾਂ ਮੇਰਾ ਇੱਕੋ ਇੱਕ ਸਹਾਰਾ ਹੈ। ਤੇਰੇ ਬਿਨਾਂ ਇਸ ਦੁਨੀਆ ਵਿੱਚ ਮੇਰਾ ਕੋਈ ਨਹੀਂ ਜੋ ਸਹਾਰਾ ਦੇਵੇ। ਜੇ ਤੂੰ ਮੈਨੂੰ ਤੇ ਮੇਰੀਆਂ ਧੀਆਂ ਨੂੰ ਘਰ ਤੋਂ ਕੱਢ ਦੇਵੇਂਗਾ ਤਾਂ ਅਸੀਂ ਕਿੱਥੇ ਜਾਵਾਂਗੀਆਂ, ਕਿੱਥੇ ਰਹਾਂਗੀਆਂ, ਕੀ ਖਾਵਾਂਗੀਆਂ ਅਤੇ ਮੈਂ ਆਪਣੀਆਂ ਧੀਆਂ ਦੇ ਵਿਆਹ ਕਿਵੇਂ ਕਰਾਂਗੀ? ਜਸਵੰਤ ਕੌਰ ਜੀ ਦੀ ਇਹ ਗੱਲ ਸੁਣ ਕੇ ਉਹਦੀ ਨੂੰਹ ਗੁੱਸੇ ਨਾਲ ਭੜਕ ਉੱਠਦੀ ਹੈ ਤੇ ਕਹਿੰਦੀ ਹੈ, ਅਸੀਂ ਤੇਰਾ ਤੇ ਤੇਰੀਆਂ ਧੀਆਂ ਦਾ ਠੇਕਾ ਨਹੀਂ ਲਿਆ ਹੋਇਆ। ਤੁਹਾਨੂੰ ਪਿੰਡ ਦੀਆਂ ਗਵਾਰਾਂ ਨੂੰ ਆਪਣੇ ਕੋਲ ਰੱਖ ਕੇ ਮੈਨੂੰ ਕਿੰਨੀ ਬੇਇੱਜ਼ਤੀ ਸਹਿਣੀ ਪੈਂਦੀ ਹੈ, ਇਹ ਮੈਂ ਹੀ ਜਾਣਦੀ ਹਾਂ। ਹੁਣ ਮੈਂ ਨਹੀਂ ਸਹਾਰਾਂਗੀ। ਮੈਂ ਹਾਈ ਫਾਈ ਸੁਸਾਇਟੀ ਵਿੱਚ ਰਹਿੰਦੀ ਹਾਂ। ਮੇਰੀਆਂ ਸਾਰੀਆਂ ਸਹੇਲੀਆਂ ਵੀ ਉੱਥੋਂ ਦੀਆਂ ਹਨ। ਤੇਰੇ ਵਰਗਿਆਂ ਦੀ ਵਜ੍ਹਾ ਨਾਲ ਮੈਂ ਉਹਨਾਂ ਨੂੰ ਆਪਣੇ ਘਰ ਵੀ ਨਹੀਂ ਬੁਲਾ ਸਕਦੀ। ਉਹ ਲੋਕ ਤੈਨੂੰ ਤੇ ਤੇਰੀਆਂ ਧੀਆਂ ਨੂੰ ਵੇਖ ਕੇ ਮੇਰੇ ਉੱਤੇ ਹੱਸਣਗੇ। ਇਸ ਲਈ ਹੁਣ ਤੂੰ ਮੇਰੇ ਘਰ ਚੋਂ ਨਿਕਲ ਜਾ ਅਤੇ ਮੈਨੂੰ ਆਜ਼ਾਦੀ ਨਾਲ ਰਹਿਣ ਦੇ। ਜਸਵੰਤ ਕੌਰ ਜੀ ਰੋਣ ਲੱਗ ਪਈ। ਪੁੱਤ, ਤੇਰਾ ਇੰਨਾ ਵੱਡਾ ਘਰ ਹੈ, ਪਿੱਛੇ ਦਾ ਇੱਕ ਕਮਰਾ ਮੈਨੂੰ ਦਿੱਤਾ ਹੈ। ਮੈਂ ਤਾਂ ਤੇਰੇ ਘਰ ਵਿੱਚ ਵੀ ਨਹੀਂ ਆਉਂਦੀ, ਮੇਰੀਆਂ ਧੀਆਂ ਵੀ ਨਹੀਂ ਆਉਂਦੀਆਂ। ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਉਸੇ ਤਰ੍ਹਾਂ ਰਹਿੰਦੇ ਹਾਂ, ਫਿਰ ਵੀ ਸਾਨੂੰ ਘਰ ਚੋਂ ਕੱਢ ਰਹੇ ਹੋ। ਤੇਰੇ ਪਿਤਾ ਜੀ ਦੇ ਜਾਣ ਤੋਂ ਬਾਅਦ ਤੂੰ ਹੀ ਤਾਂ ਆਪਣੀਆਂ ਭੈਣਾਂ ਦਾ ਸਹਾਰਾ ਹੈ। ਭੁੱਲ ਗਿਆ ਉਹ ਵਾਅਦਾ ਜੋ ਤੂੰ ਆਪਣੇ ਪਿਤਾ ਜੀ ਦੇ ਨਾਲ ਉਹਨਾਂ ਦੇ ਮਰਨ ਵੇਲੇ ਕੀਤਾ ਸੀ ਕਿ ਤੂੰ ਆਪਣੀ ਮਾਂ ਦਾ ਧਿਆਨ ਰੱਖੇਂਗਾ, ਭੈਣਾਂ ਦੀ ਪੜ੍ਹਾਈ ਤੇ ਵਿਆਹ ਦੀ ਜ਼ਿੰਮੇਵਾਰੀ ਲਵੇਂਗਾ, ਅਤੇ ਇਹੀ ਕਹਿ ਕੇ ਤਾਂ ਤੂੰ ਮੈਨੂੰ ਪਿੰਡ ਦੀ ਜਾਇਦਾਦ ਵੇਚਣ ਲਈ ਕਿਹਾ ਸੀ ਕਿ ਮੈਨੂੰ ਤੇ ਆਪਣੀਆਂ ਭੈਣਾਂ ਨੂੰ ਆਪਣੇ ਨਾਲ ਰੱਖੇਂਗਾ, ਪੜ੍ਹਾਏਂਗਾ ਤੇ ਉਹਨਾਂ ਦੇ ਵਿਆਹ ਕਰਵਾਏਂਗਾ। ਇਸ ਲਈ ਮੈਂ ਤੇਰੀ ਗੱਲ ਮੰਨ ਕੇ ਪਿੰਡ ਦਾ ਘਰ ਤੇ ਜ਼ਮੀਨ ਦੋਵੇਂ ਵੇਚ ਦਿੱਤੇ। ਸੋਚਿਆ ਕਿ ਪਿਤਾ ਜੀ ਦੇ ਬਾਅਦ ਵੱਡਾ ਭਰਾ ਆਪਣੀਆਂ ਭੈਣਾਂ ਦਾ ਸਹਾਰਾ ਬਣੇਗਾ, ਪਰ ਤੂੰ ਤਾਂ ਹੁਣ ਆਪਣੀ ਸਾਰੀ ਜ਼ਿੰਮੇਵਾਰੀ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਹੈ। ਹੁਣ ਅਸੀਂ ਪਿੰਡ ਵਾਪਸ ਵੀ ਨਹੀਂ ਜਾ ਸਕਦੇ। ਉੱਥੇ ਜਾ ਕੇ ਕਰਾਂਗੇ ਵੀ ਕੀ? ਨਾ ਘਰ ਬਚਿਆ, ਨਾ ਜ਼ਮੀਨ। ਇਹ ਸੁਣ ਕੇ ਨੂੰਹ ਕਮਰੇ 'ਚੋਂ ਇੱਕ ਬੈਗ ਵਿੱਚ ਉਹਨਾਂ ਦੇ ਸਾਰੇ ਕੱਪੜੇ ਪੈਕ ਕਰਦੀ ਹੈ ਤੇ ਦਰਵਾਜ਼ੇ ਦੇ ਬਾਹਰ ਸੁੱਟਦੇ ਹੋਏ ਕਹਿੰਦੀ ਹੈ, ਹਰਜੀਤ, ਜੇ ਤੇਰੀ ਮਾਂ ਅੱਜ ਤੋਂ ਬਾਅਦ ਆਪਣੀਆਂ ਧੀਆਂ ਨਾਲ ਇਸ ਘਰ ਵਿੱਚ ਇੱਕ ਦਿਨ ਵੀ ਰਹੀ ਤਾਂ ਮੈਂ ਇਹ ਘਰ ਛੱਡ ਕੇ ਆਪਣੇ ਪੇਕੇ ਚਲੀ ਜਾਵਾਂਗੀ। ਮੈਂ ਤੇਰੇ ਨਾਲ ਇਸ ਲਈ ਵਿਆਹ ਨਹੀਂ ਕੀਤਾ ਸੀ ਕਿ ਤੇਰੀਆਂ ਚਾਰ ਚਾਰ ਭੈਣਾਂ ਤੇ ਬੁੱਢੀ ਮਾਂ ਨੂੰ ਨਾਲ ਰੱਖਾਂ। ਜੇ ਤੈਨੂੰ ਆਪਣੀ ਮਾਂ ਤੇ ਭੈਣਾਂ ਨੂੰ ਰੱਖਣਾ ਹੀ ਹੈ ਤਾਂ ਠੀਕ ਹੈ, ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ ਤੇ ਆਪਣੇ ਡੈਡੀ ਨੂੰ ਕਹਿ ਦਿਆਂਗੀ ਕਿ ਤੇਰੇ ਬਦਲੇ ਕਿਸੇ ਹੋਰ ਨੂੰ ਬਿਜ਼ਨਸ ਪਾਰਟਨਰ ਬਣਾ ਲੈਣ। ਇਹ ਸੁਣ ਕੇ ਹਰਜੀਤ ਘਬਰਾ ਜਾਂਦਾ ਹੈ ਤੇ ਕਹਿੰਦਾ ਹੈ, ਨਹੀਂ ਨਹੀਂ ਡਾਰਲਿੰਗ, ਤੂੰ ਪੇਕੇ ਕਿਉਂ ਜਾਵੇਂਗੀ? ਮੈਂ ਤੈਨੂੰ ਕਿਤੇ ਜਾਣ ਨਹੀਂ ਦੇਵਾਂਗਾ। ਜੇ ਤੂੰ ਚਲੀ ਗਈ ਤਾਂ ਮੇਰਾ ਕੀ ਹੋਵੇਗਾ? ਹਰਜੀਤ ਬਾਖੂਬੀ ਜਾਣਦਾ ਸੀ ਕਿ ਅੱਜ ਉਹ ਰੂਪ ਦੇ ਪਿਤਾ ਦੀ ਵਜ੍ਹਾ ਨਾਲ ਹੀ ਤਾਂ ਉਸਨੇ ਇੰਨਾ ਵੱਡਾ ਬੰਗਲਾ, ਬਿਜ਼ਨਸ ਤੇ ਸ਼ਾਨੋ ਸ਼ੌਕਤ ਪਾਈ ਹੋਈ ਹੈ।
ਜੇ ਰੂਪ ਪੇਕੇ ਚਲੀ ਗਈ ਅਤੇ ਉਸਦੇ ਡੈਡੀ ਨਾਰਾਜ਼ ਹੋ ਗਏ ਤਾਂ ਸਾਰੀ ਸੁੱਖ ਸੁਵਿਧਾ ਖਤਮ ਹੋ ਜਾਵੇਗੀ। ਇਸ ਲਈ ਉਹ ਦਰਵਾਜ਼ੇ ਕੋਲ ਪਏ ਬੈਗ ਨੂੰ ਚੁੱਕ ਕੇ ਮਾਂ ਦੇ ਹੱਥ ਵਿੱਚ ਦਿੰਦਾ ਹੈ ਤੇ ਕਹਿੰਦਾ ਹੈ, ਮਾਂ, ਤੈਨੂੰ ਸੁਣਾਈ ਨਹੀਂ ਦਿੱਤਾ ਕਿ ਰੂਪ ਨੇ ਕੀ ਕਿਹਾ? ਹਾਲੇ ਵੀ ਘਰ ਦੀ ਦਹਿਲੀਜ਼ 'ਤੇ ਖੜ੍ਹੀ ਹੈ, ਨਿਕਲ ਜਾ ਆਪਣੀਆਂ ਧੀਆਂ ਨੂੰ ਲੈ ਕੇ। ਜਸਵੰਤ ਕੌਰ ਜੀ ਦੀ ਵੱਡੀ ਧੀ ਗਗਨਦੀਪ, ਜਿਸ ਦੀ ਉਮਰ 20 ਸਾਲ ਹੈ, ਅੱਗੇ ਆ ਕੇ ਕਹਿੰਦੀ ਹੈ, ਵੀਰੇ, ਤੂੰ ਮਾਂ ਨਾਲ ਅਜਿਹਾ ਸਲੂਕ ਨਹੀਂ ਕਰ ਸਕਦਾ। ਵੱਡਾ ਭਰਾ ਤਾਂ ਪਿਤਾ ਦੇ ਬਰਾਬਰ ਹੁੰਦਾ ਹੈ। ਬਚਪਨ ਵਿੱਚ ਅਸੀਂ ਸਾਰੇ ਇਕੱਠੇ ਖੇਡੇ ਹਾਂ। ਮੈਨੂੰ ਆਪਣੇ ਭਰਾ 'ਤੇ ਕਿੰਨਾ ਗੁਮਾਨ ਸੀ, ਪਰ ਤੇਰੇ ਵਿਵਹਾਰ ਨੂੰ ਵੇਖ ਕੇ ਦਿਲ ਟੁੱਟ ਗਿਆ। ਮੈਨੂੰ ਤਾਂ ਲੱਗਿਆ ਸੀ ਪਿਤਾ ਜੀ ਦੇ ਜਾਣ ਤੋਂ ਬਾਅਦ ਤੂੰ ਸਾਡੀ ਸਾਰੀ ਜ਼ਿੰਮੇਵਾਰੀ ਬਾਖੂਬੀ ਨਿਭਾਵੇਂਗਾ। ਮਾਂ ਤੇ ਪਿਤਾ ਜੀ ਨੇ ਕਿੰਨੀਆਂ ਮੁਸ਼ਕਲਾਂ ਨਾਲ ਤੈਨੂੰ ਪੜ੍ਹਾਇਆ ਸੀ। ਤੂੰ ਘਰ ਦਾ ਵੱਡਾ ਪੁੱਤ ਹੈ, ਅਸੀਂ ਸਾਰੀਆਂ ਤੈਥੋਂ ਬਹੁਤ ਉਮੀਦਾਂ ਰੱਖਦੀਆਂ ਸੀ। ਅੱਜ ਤੇਰੇ ਕੋਲ ਸਭ ਕੁਝ ਹੈ, ਵੱਡਾ ਬੰਗਲਾ, ਗੱਡੀਆਂ, ਪੈਸਾ, ਪਰ ਕੀ ਤੂੰ ਆਪਣੀ ਬੁੱਢੀ ਮਾਂ ਤੇ ਭੈਣਾਂ ਨੂੰ ਨਹੀਂ ਰੱਖ ਸਕਦਾ? ਗੁੱਸੇ ਨਾਲ ਭੜਕੀ ਨੂੰਹ ਚਿੱਲਾਉਂਦੀ ਹੈ, ਹਾਂ ਹਾਂ, ਜੇ ਤੇਰੀ ਇੱਕ ਮਾਂ ਤੇ ਇੱਕ ਧੀ ਹੁੰਦੀ ਤਾਂ ਕਿਤੇ ਕੋਨੇ ਵਿੱਚ ਰੱਖ ਵੀ ਲੈਂਦੇ, ਪਰ ਇਹ ਤਾਂ ਪੂਰੀ ਫੌਜ ਹੈ ਤੇਰੀ ਮਾਂ ਦੇ ਨਾਲ, ਚਾਰ ਚਾਰ ਧੀਆਂ, ਇੰਨੀਆਂ ਸਾਰੀਆਂ ਕੁੜੀਆਂ ਨੂੰ ਰੱਖਣਾ ਮੇਰੇ ਵੱਸ ਦੀ ਗੱਲ ਨਹੀਂ। ਅਸੀਂ ਇੱਥੇ ਕੋਈ ਧਰਮਸ਼ਾਲਾ ਨਹੀਂ ਖੋਲ੍ਹੀ ਜੋ ਤੁਹਾਨੂੰ ਰੱਖੀਏ ਤੇ ਖਰਚ ਵੀ ਚੁੱਕੀਏ। ਮੇਰੇ ਪੇਕਿਆਂ ਦੇ ਸਾਰੇ ਲੋਕ ਬਹੁਤ ਅਮੀਰ ਹਨ। ਕਦੇ-ਕਦੇ ਉਹ ਮਿਲਣ ਆਉਂਦੇ ਹਨ ਤੇ ਜਦੋਂ ਉਹ ਤੁਹਾਡੇ ਬਾਰੇ ਪੁੱਛਦੇ ਹਨ ਤਾਂ ਮੈਨੂੰ ਬਹੁਤ ਸ਼ਰਮ ਆਉਂਦੀ ਹੈ। ਮੈਂ ਕਦੇ ਵੀ ਉਹਨਾਂ ਨੂੰ ਨਹੀਂ ਦੱਸਿਆ ਕਿ ਤੁਸੀਂ ਮੇਰੀਆਂ ਨਣਦਾਂ ਹੋ ਜਾਂ ਇਹ ਬੁੱਢੀ ਮੇਰੀ ਸੱਸ ਹੈ, ਕਿਉਂਕਿ ਤੁਸੀਂ ਕਿਸੇ ਵੀ ਤਰ੍ਹਾਂ ਸਾਡੇ ਸਟੈਂਡਰਡ ਦੇ ਨਹੀਂ ਲੱਗਦੇ। ਇਸ ਲਈ ਹੁਣ ਤੁਸੀਂ ਮੇਰੇ ਘਰ ਚੋਂ ਨਿਕਲ ਜਾਓ। ਇਹ ਘਰ ਮੇਰੇ ਡੈਡੀ ਦਾ ਦਿੱਤਾ ਹੋਇਆ ਹੈ। ਇਸ ਵਿੱਚ ਸਿਰਫ ਮੈਂ ਤੇ ਮੇਰਾ ਪਤੀ ਰਹਿ ਸਕਦੇ ਹਾਂ। ਮੇਰੇ ਪਿਤਾ ਦਾ ਇੰਨਾ ਵੱਡਾ ਕਾਰੋਬਾਰ ਹੈ ਜਿਸ ਦਾ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਅਸਲ ਵਿੱਚ ਰੂਪ ਨੂੰ ਇਹ ਡਰ ਸੀ ਕਿ ਕਿਤੇ ਉਸ ਦਾ ਪਤੀ ਹਰਜੀਤ ਆਪਣੀ ਮਾਂ ਅਤੇ ਭੈਣਾਂ ਦੇ ਪਿਆਰ ਵਿੱਚ ਆ ਕੇ ਉਹਨਾਂ ਦੀ ਮਦਦ ਲਈ ਤਿਆਰ ਨਾ ਹੋ ਜਾਵੇ। ਇਸ ਲਈ ਉਹ ਪਹਿਲਾਂ ਤੋਂ ਹੀ ਯੋਜਨਾ ਬਣਾ ਲੈਂਦੀ ਹੈ ਕਿ ਇਹਨਾਂ ਮਾਵਾਂ ਧੀਆਂ ਨੂੰ ਘਰ ਤੋਂ ਕੱਢਣਾ ਹੀ ਸਭ ਤੋਂ ਵਧੀਆ ਹੈ ਅਤੇ ਇਹ ਸਭ ਕਰਨ ਲਈ ਉਹ ਹਰਜੀਤ ਨੂੰ ਹਰ ਵਾਰੀ ਧਮਕੀ ਦਿੰਦੀ ਰਹਿੰਦੀ ਹੈ ਕਿ ਜੇ ਤੂੰ ਮੇਰੀ ਗੱਲ ਨਹੀਂ ਮੰਨੇਗਾ ਤਾਂ ਮੈਂ ਆਪਣੇ ਡੈਡੀ ਨੂੰ ਕਹਿ ਦਿਆਂਗੀ ਕਿ ਤੈਨੂੰ ਬਿਜ਼ਨਸ ਤੋਂ ਕੱਢ ਦੇਣ। ਹਰਜੀਤ ਨੂੰ ਪੈਸਾ ਤੇ ਸ਼ੌਂਕ ਦੀ ਜ਼ਿੰਦਗੀ ਬਹੁਤ ਪਸੰਦ ਸੀ। ਉਹ ਆਪਣੀ ਆਰਾਮਦਾਇਕ ਜ਼ਿੰਦਗੀ ਲਈ ਮਾਂ ਤੇ ਭੈਣਾਂ ਨੂੰ ਛੱਡ ਸਕਦਾ ਸੀ, ਪਰ ਆਰਾਮ ਨਹੀਂ ਛੱਡ ਸਕਦਾ ਸੀ। ਜਦੋਂ ਕਦੇ ਥੋੜ੍ਹਾ ਬਹੁਤ ਉਹ ਮਾਂ ਵੱਲ ਝੁਕਣ ਲੱਗਦਾ ਸੀ ਤਾਂ ਰੂਪ ਉਸ ਨੂੰ ਫਿਰ ਆਪਣੇ ਵੱਲ ਕਰ ਲੈਂਦੀ ਸੀ ਧਮਕੀ ਦੇ ਕੇ। ਰੂਪ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ ਕਿ ਹਰਜੀਤ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਬਹੁਤ ਪਿਆਰੀ ਹੈ ਅਤੇ ਉਹ ਆਪਣੀ ਬੁੱਢੀ ਮਾਂ ਅਤੇ ਭੈਣਾਂ ਦੀ ਖਾਤਰ ਇਹ ਜ਼ਿੰਦਗੀ ਕਦੇ ਵੀ ਨਹੀਂ ਛੱਡੇਗਾ। ਦੇਖੋ ਮਾਂ ਜੀ, ਅਜੇ ਵੀ ਕੁਝ ਬਚਿਆ ਹੈ, ਆਪਣਾ ਸਮਾਨ ਚੁੱਕੋ ਤੇ ਮੇਰੇ ਘਰ ਚੋਂ ਨਿਕਲ ਜਾਓ। ਭਾਬੀ, ਹੁਣ ਤੁਸੀਂ ਮਾਂ ਨੂੰ ਇੱਕ ਵੀ ਸ਼ਬਦ ਨਹੀਂ ਕਹੋਗੇ। ਮਾਂ ਦੀ ਬਹੁਤ ਬੇਇੱਜ਼ਤੀ ਕਰ ਲਈ, ਹੁਣ ਕੁਝ ਵੀ ਕਿਹਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ।
ਆਹਾ, ਦੇਖ ਤਾਂ ਸਹੀ ਤੇਰੀ ਭੈਣ ਦੇ ਨਖਰੇ, ਗਰੂਰ ਤਾਂ ਐਨਾ ਭਰਿਆ ਹੈ ਜਿਵੇਂ ਕੋਈ ਰਾਣੀ ਹੋਵੇ। ਰਾਣੀ ਹਾਂ ਜਾਂ ਨਹੀਂ, ਇਹ ਮੈਨੂੰ ਨਹੀਂ ਪਤਾ, ਪਰ ਤੇਰੀਆਂ ਫਾਲਤੂ ਗੱਲਾਂ ਹੁਣ ਮੈਂ ਨਹੀਂ ਸੁਣਾਂਗੀ। ਜਦੋਂ ਤੋਂ ਮੈਂ ਤੇਰੇ ਘਰ ਵਿੱਚ ਰਹਿ ਰਹੀ ਹਾਂ, ਮੈਂ ਤੇ ਮਾਂ ਨੇ ਬਹੁਤ ਕੁਝ ਸਹਿਣ ਕੀਤਾ ਹੈ। ਤੇਰੇ ਘਰ ਦੇ ਸਾਰੇ ਕੰਮ ਵੀ ਅਸੀਂ ਚਾਰੇ ਭੈਣਾਂ ਹੀ ਕਰਦੀਆਂ ਸੀ। ਮੇਰੀ ਛੋਟੀ ਭੈਣ, ਜਿਸ ਦਾ ਅਜੇ ਬਚਪਨ ਵੀ ਨਹੀਂ ਗੁਜ਼ਰਿਆ, ਸਿਰਫ 15 ਸਾਲਾਂ ਦੀ ਹੈ, ਉਹ ਵੀ ਤੇਰੇ ਪੂਰੇ ਘਰ ਦੀ ਸਫਾਈ ਕਰਦੀ ਸੀ। ਮੈਂ ਪੂਰੀ ਰਸੋਈ ਸੰਭਾਲਦੀ ਸੀ, ਮਾਂ ਤੇਰੇ ਪੂਰੇ ਫੁੱਲ ਪੌਦਿਆਂ ਨੂੰ ਪਾਣੀ ਦਿੰਦੀ ਸੀ। ਫਾਲਤੂ ਵਿੱਚ ਕੋਈ ਨਹੀਂ ਰੱਖਦਾ। ਹੁਣ ਤੈਨੂੰ ਇਹਨਾਂ ਕੰਮਾਂ ਲਈ ਮਾਲੀ ਤੇ ਸਫਾਈ ਵਾਲਾ ਰੱਖਣਾ ਪਵੇਗਾ, ਤਾਂ ਹੀ ਤੈਨੂੰ ਸਾਡੀ ਕਦਰ ਪਤਾ ਲੱਗੇਗੀ। ਅਤੇ ਵੀਰੇ, ਤੇਰੀ ਪਤਨੀ ਤੇਰੀਆਂ ਭੈਣਾਂ ਅਤੇ ਤੇਰੀ ਬੁੱਢੀ ਮਾਂ ਤੋਂ ਐਨੇ ਸਾਰੇ ਕੰਮ ਕਰਵਾਉਂਦੀ ਸੀ, ਪਰ ਤੂੰ ਇੱਕ ਵੀ ਸ਼ਬਦ ਨਹੀਂ ਬੋਲਿਆ। ਅਤੇ ਆਖਿਰ ਸਾਨੂੰ ਨਾਲ ਰੱਖ ਕੇ ਤੂੰ ਸਾਡੀ ਕੀ ਇੱਜ਼ਤ ਕੀਤੀ? ਇਸ ਤੋਂ ਵਧੀਆ ਹੈ ਅਸੀਂ ਇਹ ਘਰ ਛੱਡ ਕੇ ਬਾਹਰ ਹੀ ਰਹੀਏ। ਵੇਖ ਰਹੇ ਹੋ ਆਪਣੀ ਭੈਣ ਦੇ ਢੀਠਪਨ ਨੂੰ, ਹੱਥ ਵਿੱਚ ਇੱਕ ਪੈਸਾ ਨਹੀਂ, ਪਰ ਘਮੰਡ ਅਸਮਾਨ ਨੂੰ ਛੂਹ ਰਿਹਾ ਹੈ। ਭਾਬੀ, ਇਹ ਘਮੰਡ ਨਹੀਂ, ਆਤਮ ਸਨਮਾਨ ਹੈ। ਜਸਵੰਤ ਕੌਰ ਜੀ ਆਪਣੀ ਧੀ ਨੂੰ ਸ਼ਾਂਤ ਕਰਵਾਉਂਦੇ ਹੋਏ ਕਹਿੰਦੀ ਹੈ, ਧੀਏ ਸ਼ਾਂਤ ਹੋ ਜਾ, ਸ਼ਹਿਰ ਆ ਕੇ ਪੁੱਤ ਇੰਨਾ ਬਦਲ ਜਾਵੇਗਾ ਇਸ ਦੀ ਕਦੇ ਉਮੀਦ ਨਹੀਂ ਸੀ। ਹੁਣ ਤਾਂ ਪੁੱਤ ਵੀ ਬਦਲ ਗਿਆ ਹੈ, ਫਿਰ ਇੱਥੇ ਰਹਿ ਕੇ ਅਸੀਂ ਕੀ ਕਰੀਏ? ਠੀਕ ਹੈ, ਅਸੀਂ ਤੇਰੇ ਘਰ ਚੋਂ ਜਾ ਰਹੇ ਹਾਂ। ਜਾਂਦੇ ਜਾਂਦੇ ਜਸਵੰਤ ਕੌਰ ਜੀ ਆਪਣੀ ਨੂੰਹ ਨੂੰ ਕਹਿੰਦੀ ਹੈ, ਬਹੂ, ਜਿਸ ਪੈਸੇ ਅਤੇ ਰੁਤਬੇ ਦਾ ਤੂੰ ਇੰਨਾ ਘਮੰਡ ਕਰਦੀ ਹੈ, ਦੇਖੀਂ ਇੱਕ ਦਿਨ ਮੇਰੀਆਂ ਧੀਆਂ ਤੇਰਾ ਘਮੰਡ ਤੋੜ ਦੇਣਗੀਆਂ। ਉਹ ਇਹੋ ਜਿਹੀ ਕਾਮਯਾਬੀ ਹਾਸਲ ਕਰਨਗੀਆਂ ਜਿਸ ਦੀ ਤੂੰ ਕਦੇ ਕਲਪਨਾ ਵੀ ਨਹੀਂ ਕਰ ਸਕਦੀ। ਜਸਵੰਤ ਕੌਰ ਜੀ ਦੀ ਇਹ ਗੱਲ ਸੁਣ ਕੇ ਭਾਬੀ ਹੱਸ ਪਈ ਤੇ ਕਹਿਣ ਲੱਗੀ, ਹਾਂ ਹਾਂ, ਆਉਂਦਾ ਕੀ ਹੈ, ਤੇਰੀਆਂ ਧੀਆਂ ਨੂੰ ਝਾੜੂ ਪੋਚਾ ਕਰਨਾ ਹੀ ਆਉਂਦਾ ਹੈ। ਕਿਸੇ ਦੇ ਘਰ ਜਾ ਕੇ ਇਹੋ ਕਰਕੇ ਉਹ ਆਪਣਾ ਗੁਜ਼ਾਰਾ ਕਰ ਲੈਣਗੀਆਂ, ਮੇਰੀ ਬਰਾਬਰੀ ਕਰਨ ਦੀ ਗੱਲ ਤਾਂ ਦੂਰ ਦੀ ਹੈ। ਫਿਰ ਰੂਪ ਨੇ ਉਹਨਾਂ ਦੇ ਹੱਥਾਂ ਵਿੱਚ ਸਮਾਨ ਫੜਾ ਕੇ ਜਸਵੰਤ ਕੌਰ ਜੀ ਤੇ ਉਹਨਾਂ ਦੀਆਂ ਧੀਆਂ ਨੂੰ ਘਰ ਤੋਂ ਬਾਹਰ ਧੱਕੇ ਦੇ ਕੇ ਕੱਢ ਦਿੱਤਾ ਅਤੇ ਕਿਹਾ, ਮੁੜ ਕੇ ਫਿਰ ਮੇਰੇ ਘਰ ਵਿੱਚ ਕਦੇ ਨਾ ਆਇਓ। ਜਸਵੰਤ ਕੌਰ ਜੀ ਆਪਣੀ ਧੀ ਵੱਲ ਬੜੀ ਗੌਰ ਨਾਲ ਦੇਖਦੀ ਹੈ। ਪੁੱਤ ਵੀ ਚੁੱਪਚਾਪ ਸਿਰ ਝੁਕਾ ਕੇ ਘਰ ਵਿੱਚ ਚਲਾ ਜਾਂਦਾ ਹੈ। ਜਸਵੰਤ ਕੌਰ ਜੀ ਅਤੇ ਉਹਨਾਂ ਦੀਆਂ ਧੀਆਂ ਬਹੁਤ ਦੁਖੀ ਸਨ। ਪੁੱਤ ਦਾ ਇਸ ਤਰ੍ਹਾਂ ਦਾ ਨਜ਼ਰਅੰਦਾਜ਼ੀ ਨਾਲ ਸਭ ਕੁਝ ਦੇਖਣਾ ਬਹੁਤ ਜ਼ਿਆਦਾ ਦੁਖੀ ਕਰਦਾ ਹੈ। ਪੁੱਤ ਦਾ ਇਹ ਵਿਵਹਾਰ ਜਸਵੰਤ ਕੌਰ ਜੀ ਨੂੰ ਅੰਦਰੋਂ ਅੰਦਰ ਖਾ ਰਿਹਾ ਸੀ, ਪਰ ਉਹ ਕੀ ਕਰ ਸਕਦੀ ਸੀ ਜਦੋਂ ਉਸ ਨੂੰ ਆਪਣੀਆਂ ਭੈਣਾਂ ਅਤੇ ਮਾਂ ਦਿਖਾਈ ਹੀ ਨਹੀਂ ਦੇ ਰਹੀਆਂ। ਫਿਰ ਜਸਵੰਤ ਕੌਰ ਜੀ ਚਾਰੇ ਧੀਆਂ ਨੂੰ ਲੈ ਕੇ ਸੜਕ ਦੇ ਕਿਨਾਰੇ ਇੱਕ ਰੁੱਖ ਹੇਠਾਂ ਬੈਠ ਗਈ। ਉਦੋਂ ਸਭ ਤੋਂ ਛੋਟੀ ਧੀ ਨੈਣਾ ਰੋਣ ਲੱਗਦੀ ਹੈ ਤੇ ਕਹਿੰਦੀ ਹੈ, ਮਾਂ, ਹੁਣ ਅਸੀਂ ਕਿੱਥੇ ਜਾਵਾਂਗੇ, ਕਿੱਥੇ ਰਹਾਂਗੇ? ਕੀ ਸਾਨੂੰ ਇੱਥੇ ਰੁੱਖ ਹੇਠਾਂ ਹੀ ਰਹਿਣਾ ਪਵੇਗਾ? ਨੈਣਾ ਦੀ ਗੱਲ ਸੁਣ ਕੇ ਜਸਵੰਤ ਕੌਰ ਜੀ ਸਾਰੀਆਂ ਧੀਆਂ ਨੂੰ ਗਲੇ ਲਾ ਲੈਂਦੀ ਹੈ ਤੇ ਹੌਸਲਾ ਦਿੰਦੀ ਹੋਈ ਕਹਿੰਦੀ ਹੈ, ਨਹੀਂ ਧੀਏ, ਇੱਕ ਦਿਨ ਸਾਡਾ ਵੀ ਆਪਣਾ ਘਰ ਹੋਵੇਗਾ, ਅਸੀਂ ਵੀ ਆਪਣੇ ਘਰ ਵਿੱਚ ਸ਼ਾਨ ਨਾਲ ਰਹਾਂਗੇ, ਸਾਰੀਆਂ ਸੁੱਖ ਸਹੂਲਤਾਂ ਹੋਣਗੀਆਂ, ਕੋਈ ਕਮੀ ਨਹੀਂ ਹੋਵੇਗੀ। ਸਾਡੀਆਂ ਪਰੇਸ਼ਾਨੀਆਂ ਬਸ ਕੁਝ ਦਿਨਾਂ ਦੀਆਂ ਹੀ ਹਨ, ਸਾਨੂੰ ਇਹ ਸਮਾਂ ਕੱਟਣਾ ਹੈ।
ਸਾਰਿਆਂ ਦੀ ਹੀ ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਆਉਂਦੇ ਰਹਿੰਦੇ ਹਨ। ਹੁਣ ਸਾਡਾ ਸਮਾਂ ਚੰਗਾ ਨਹੀਂ ਚੱਲ ਰਿਹਾ, ਪਰ ਇਹ ਵੀ ਲੰਘ ਜਾਵੇਗਾ। ਪਰਮਾਤਮਾ ਸਾਡਾ ਇਮਤਿਹਾਨ ਲੈ ਰਿਹਾ ਹੈ, ਤਾਂ ਹੀ ਤਾਂ 6 ਮਹੀਨੇ ਪਹਿਲਾਂ ਤੇਰੇ ਪਿਤਾ ਜੀ ਸਾਨੂੰ ਛੱਡ ਕੇ ਚਲੇ ਗਏ ਸਨ ਅਤੇ ਹੁਣ ਤੇਰਾ ਭਰਾ ਵੀ ਸਾਨੂੰ ਛੱਡ ਗਿਆ, ਪਰ ਇਹ ਸਮਾਂ ਵੀ ਗੁਜ਼ਰ ਜਾਵੇਗਾ। ਇੱਕ ਦਿਨ ਸਾਡਾ ਵੀ ਵਕਤ ਆਵੇਗਾ। ਇਸੇ ਤਰ੍ਹਾਂ ਜਸਵੰਤ ਕੌਰ ਜੀ ਨੇ ਆਪਣੀ ਧੀ ਨੂੰ ਹੌਸਲਾ ਦਿੱਤਾ। ਜਸਵੰਤ ਕੌਰ ਜੀ ਦੀ ਹਿੰਮਤ ਨੇ ਉਹਨਾਂ ਦੀ ਵੱਡੀ ਧੀ ਗਗਨਦੀਪ ਨੂੰ ਵੀ ਬਹੁਤ ਹਿੰਮਤ ਦਿੱਤੀ। ਸ਼ਾਮ ਤੱਕ ਸਾਰਿਆਂ ਨੂੰ ਭੁੱਖ ਲੱਗਣ ਲੱਗੀ। ਮਾਂ ਆਲੇ ਦੁਆਲੇ ਦੇਖ ਰਹੀ ਸੀ ਕਿ ਪਰ ਕੁਝ ਵੀ ਦਿਸ ਨਹੀਂ ਰਿਹਾ ਸੀ। ਜਦੋਂ ਤੋਂ ਉਹ ਭਰਾ ਦੇ ਕੋਲ ਸ਼ਹਿਰ ਵਿੱਚ ਆਏ ਸਨ ਤਾਂ ਭਰਾ ਕਿਸੇ ਥਾਂ ਤੇ ਵੀ ਉਹਨਾਂ ਨੂੰ ਲੈ ਕੇ ਨਹੀਂ ਗਿਆ ਸੀ ਤਾਂ ਕਿ ਸ਼ਹਿਰ ਜਾਣਦਾ ਪਛਾਣਦਾ ਹੋਵੇ। ਨਜ਼ਦੀਕ ਤੋਂ ਹੀ ਕਿਸੇ ਮੰਦਰ ਦੀ ਘੰਟੀ ਦੀ ਆਵਾਜ਼ ਆ ਰਹੀ ਸੀ। ਆਓ ਉੱਥੇ ਚੱਲਦੇ ਹਾਂ, ਹੋ ਸਕਦਾ ਹੈ ਉੱਥੇ ਸਾਨੂੰ ਕੁਝ ਖਾਣ ਨੂੰ ਮਿਲ ਜਾਵੇ। ਜਸਵੰਤ ਕੌਰ ਜੀ ਆਪਣੀਆਂ ਧੀਆਂ ਨੂੰ ਲੈ ਕੇ ਮੰਦਰ ਵੱਲ ਚੱਲ ਪੈਂਦੀ ਹੈ। ਵੇਖਦੇ ਵੇਖਦੇ ਮੰਦਰ ਵਿੱਚ ਪਰਮਾਤਮਾ ਦੀ ਮਿਹਰ ਨਾਲ ਭੰਡਾਰੇ ਦਾ ਆਯੋਜਨ ਹੋ ਰਿਹਾ ਸੀ। ਜਸਵੰਤ ਕੌਰ ਜੀ ਨੇ ਧੀਆਂ ਦੇ ਨਾਲ ਭੰਡਾਰੇ ਦਾ ਭੋਜਨ ਖਾਧਾ ਤੇ ਰੱਬ ਦਾ ਲੱਖ ਲੱਖ ਧੰਨਵਾਦ ਕੀਤਾ ਕਿ ਅੱਜ ਉਸ ਨੂੰ ਪੂਰਾ ਭਰੋਸਾ ਹੋ ਗਿਆ ਕਿ ਰੱਬ ਕਿਸੇ ਨੂੰ ਵੀ ਭੁੱਖੇ ਨਹੀਂ ਸੌਣ ਦੇਵੇਗਾ। ਕੁਝ ਦਿਨਾਂ ਤੱਕ ਜਸਵੰਤ ਕੌਰ ਜੀ ਅਤੇ ਉਹਨਾਂ ਦੀਆਂ ਧੀਆਂ ਮੰਦਰ ਵਿੱਚ ਹੀ ਪ੍ਰਸ਼ਾਦ ਖਾ ਕੇ ਰਹੀਆਂ, ਪਰ ਫਿਰ ਜਸਵੰਤ ਕੌਰ ਜੀ ਨੇ ਆਪਣੀਆਂ ਧੀਆਂ ਨੂੰ ਕਿਹਾ ਕਿ ਅਸੀਂ ਇੰਨੇ ਲੰਮੇ ਸਮੇਂ ਲਈ ਇੰਝ ਨਹੀਂ ਰਹਿ ਸਕਦੇ, ਸਾਨੂੰ ਕੁਝ ਕਰਨਾ ਪਵੇਗਾ, ਆਪਣੇ ਲਈ ਕੰਮ ਲੱਭਣਾ ਪਵੇਗਾ, ਤਾਂ ਹੀ ਅਸੀਂ ਪੈਸੇ ਕਮਾ ਸਕਾਂਗੇ ਅਤੇ ਆਪਣੇ ਲਈ ਛੱਤ ਲੈ ਸਕਾਂਗੇ ਅਤੇ ਮਿਹਨਤ ਨਾਲ ਹੀ ਦੋ ਵੇਲੇ ਦੀ ਰੋਟੀ ਕਮਾ ਪਾਵਾਂਗੇ। ਪਰ ਮਾਂ, ਸਾਡੇ ਹੱਥ ਵਿੱਚ ਤਾਂ ਇੱਕ ਵੀ ਪੈਸਾ ਨਹੀਂ ਹੈ ਤੇ ਬਿਨਾਂ ਪੈਸੇ ਦੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਆਪਣੇ ਕੰਨਾਂ ਦੇ ਛੋਟੇ-ਛੋਟੇ ਕੁੰਡਲ ਉਤਾਰ ਕੇ ਜਸਵੰਤ ਕੌਰ ਜੀ ਗਗਨਦੀਪ ਨੂੰ ਉਸਦੇ ਹੱਥਾਂ ਦੇ ਵਿੱਚ ਕੁੰਡਲ ਦੇ ਕੇ ਕਹਿੰਦੀ ਹੈ, ਧੀਏ, ਅਸੀਂ ਇਹ ਸੋਨੇ ਦੇ ਕੁੰਡਲ ਵੇਚ ਦੇਵਾਂਗੇ। ਅਸਲ ਵਿੱਚ ਮੇਰਾ ਮਨ ਇਹ ਕੁੰਡਲ ਵੇਚਣ ਦਾ ਨਹੀਂ ਹੈ, ਕਿਉਂਕਿ ਤੇਰੇ ਪਿਤਾ ਜੀ ਨੇ ਬੜੇ ਪਿਆਰ ਨਾਲ ਇਹ ਮੈਨੂੰ ਦਿੱਤੇ ਸਨ, ਪਰ ਹੁਣ ਕੀ ਕੀਤਾ ਜਾਵੇ, ਮੇਰੀਆਂ ਧੀਆਂ ਤੋਂ ਜ਼ਿਆਦਾ ਮੇਰੇ ਲਈ ਕੁੰਡਲ ਨਹੀਂ ਹਨ। ਪਰ ਅਸੀਂ ਇਹ ਨਹੀਂ ਜਾਣਦੇ ਕਿ ਇਹਨਾਂ ਨੂੰ ਕਿੱਥੇ ਵੇਚੀਏ। ਉਦੋਂ ਹੀ ਮੰਦਰ ਦੀਆਂ ਪੌੜੀਆਂ ਉੱਤੋਂ ਲੰਘਦਿਆਂ ਇੱਕ ਸੇਠ ਸੇਠਾਣੀ ਉਹਨਾਂ ਨੂੰ ਵੇਖ ਲੈਂਦੇ ਹਨ। ਜਸਵੰਤ ਕੌਰ ਜੀ ਉਹਨਾਂ ਕੋਲ ਜਾਂਦੀ ਹੈ, ਹੱਥ ਜੋੜ ਕੇ ਕਹਿੰਦੀ ਹੈ, ਤੁਸੀਂ ਮੈਨੂੰ ਬਹੁਤ ਧਨੀ ਵਿਅਕਤੀ ਲੱਗਦੇ ਹੋ, ਮੈਨੂੰ ਪੈਸਿਆਂ ਦੀ ਬਹੁਤ ਲੋੜ ਹੈ। ਤੁਸੀਂ ਮੇਰੇ ਇਹ ਸੋਨੇ ਦੇ ਕੁੰਡਲ ਲੈ ਲਓ, ਇਹ ਪਿਓਰ ਸੋਨੇ ਦੇ ਹਨ, ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਤੁਸੀਂ ਜੋ ਕੀਮਤ ਚਾਹੋ ਮੈਨੂੰ ਦੇ ਦਿਓ, ਮੈਨੂੰ ਬਹੁਤ ਲੋੜ ਹੈ। ਉਹ ਸੇਠ ਸੇਠਾਣੀ ਬਹੁਤ ਭਲੇ ਦਿਲ ਵਾਲੇ ਸਨ। ਉਹ ਪੁੱਛਦੇ ਹਨ, ਤੂੰ ਕੁੰਡਲ ਕਿਉਂ ਵੇਚ ਰਹੀ ਹੈ? ਕੁਝ ਮਜਬੂਰੀ ਹੈ ਸਾਹਿਬ, ਚਾਰ ਚਾਰ ਧੀਆਂ ਦੀ ਜ਼ਿੰਮੇਵਾਰੀ ਹੈ, ਇਸ ਕਰਕੇ ਵੇਚਣੇ ਪੈ ਰਹੇ ਹਨ। ਜਸਵੰਤ ਕੌਰ ਜੀ ਗੱਲ ਕਰਦੇ ਕਰਦੇ ਰੋ ਪੈਂਦੀ ਹੈ।
ਸੇਠ ਸੇਠਾਣੀ ਪੁੱਛਦੇ ਹਨ, ਤੁਹਾਡੀਆਂ ਧੀਆਂ ਕਿੱਥੇ ਹਨ? ਜਸਵੰਤ ਕੌਰ ਜੀ ਨੇ ਪੌੜੀਆਂ 'ਤੇ ਬੈਠੀਆਂ ਆਪਣੀਆਂ ਚਾਰਾਂ ਧੀਆਂ ਵੱਲ ਇਸ਼ਾਰਾ ਕੀਤਾ। ਸੇਠ ਜੀ ਪੁੱਛਦੇ ਹਨ, ਤੂੰ ਇਹਨਾਂ ਪੈਸਿਆਂ ਨਾਲ ਕੀ ਕਰੇਂਗੀ? ਜਸਵੰਤ ਕੌਰ ਜੀ ਨੇ ਕਿਹਾ, ਇਹਨਾਂ ਨਾਲ ਤਾਂ ਸਿਰਫ ਕੁਝ ਦਿਨਾਂ ਦਾ ਖਰਚ ਹੀ ਚੱਲੇਗਾ। ਮੈਂ ਇੱਕ ਸਬਜ਼ੀ ਦਾ ਠੇਲਾ ਖਰੀਦ ਲਵਾਂਗੀ ਤੇ ਆਪਣੀਆਂ ਧੀਆਂ ਨਾਲ ਸਬਜ਼ੀ ਵੇਚਾਂਗੀ। ਸੇਠ ਸੇਠਾਣੀ ਜਸਵੰਤ ਕੌਰ ਜੀ ਦੀ ਮਜਬੂਰੀ ਨੂੰ ਚੰਗੀ ਤਰ੍ਹਾਂ ਸਮਝਦੇ ਸਨ ਕਿ ਵਿਚਾਰੀ ਚਾਰ ਚਾਰ ਧੀਆਂ ਲੈ ਕੇ ਕਿੱਥੇ ਜਾਵੇਗੀ। ਇਸ ਲਈ ਉਹ ਕੁੰਡਲ ਖਰੀਦਣ ਲਈ ਤਿਆਰ ਹੋ ਗਏ ਅਤੇ ਉਹਨਾਂ ਨੂੰ 25,000 ਰੁਪਏ ਦੇ ਦਿੱਤੇ। 2 ਦਿਨ ਬਾਅਦ ਸੇਠ ਸੇਠਾਣੀ ਫਿਰ ਮੰਦਰ ਆਏ ਅਤੇ ਉਹਨਾਂ ਨੇ ਵੇਖਿਆ ਕਿ ਜਸਵੰਤ ਕੌਰ ਜੀ ਨੇ ਮੰਦਰ ਦੇ ਨੇੜੇ ਹੀ ਇੱਕ ਸਬਜ਼ੀ ਦੀ ਰੇਹੜੀ ਲਗਾ ਲਈ ਸੀ। ਉੱਥੇ ਸਾਰੀਆਂ ਤਾਜ਼ੀਆਂ ਸਬਜ਼ੀਆਂ ਰੱਖੀਆਂ ਸਨ ਅਤੇ ਉਹ ਆਪਣੀਆਂ ਧੀਆਂ ਨਾਲ ਸਬਜ਼ੀ ਵੇਚ ਰਹੀ ਸੀ। ਜਸਵੰਤ ਕੌਰ ਜੀ ਦੀ ਇਮਾਨਦਾਰੀ ਦੇਖ ਕੇ ਸੇਠ ਸੇਠਾਣੀ ਉਹਨਾਂ ਕੋਲ ਆਏ ਤਾਂ ਉਹਨਾਂ ਨੂੰ ਵੇਖ ਕੇ ਜਸਵੰਤ ਕੌਰ ਜੀ ਕਹਿੰਦੀ ਹੈ, ਸਾਹਿਬ ਜੀ, ਤੁਸੀਂ ਦੱਸੋ ਤੁਹਾਨੂੰ ਕਿਸ ਸਬਜ਼ੀ ਦੀ ਲੋੜ ਹੈ? ਜੋ ਤੁਸੀਂ ਕਹੋਗੇ ਅਸੀਂ ਤੁਹਾਨੂੰ ਉਹੀ ਸਬਜ਼ੀ ਦਿਆਂਗੇ। ਸੇਠ ਸੇਠਾਣੀ ਕਹਿੰਦੇ ਹਨ, ਨਹੀਂ ਨਹੀਂ, ਅਸੀਂ ਸਬਜ਼ੀ ਲੈਣ ਨਹੀਂ ਆਏ, ਅਸੀਂ ਤੇਰੇ ਕੋਲ ਕੁਝ ਹੋਰ ਲੈ ਕੇ ਆਏ ਹਾਂ। ਜੇ ਤੂੰ ਬੁਰਾ ਨਾ ਮੰਨੇ ਤਾਂ ਤੂੰ ਤੇਰੀਆਂ ਧੀਆਂ ਦੇ ਨਾਲ ਸਾਡੇ ਘਰ ਆ ਕੇ ਰਹਿ ਸਕਦੀ ਹੈ। ਜਸਵੰਤ ਕੌਰ ਜੀ ਬੜੇ ਆਦਰ ਨਾਲ ਮਨ ਵਿੱਚ ਸੋਚਦਿਆਂ ਕਹਿੰਦੀ ਹੈ, ਸਾਹਿਬ ਜੀ, ਮੈਂ ਬਿਨਾਂ ਕੰਮ ਧੰਦੇ ਦੇ ਤੁਹਾਡੇ ਘਰ ਵਿੱਚ ਮੁਫਤ ਨਹੀਂ ਰਹਿ ਸਕਦੀ। ਜੇ ਤੁਹਾਡੇ ਘਰ ਵਿੱਚ ਕੁਝ ਕੰਮ ਕਾਜ ਹੋਵੇ ਅਤੇ ਤੁਸੀਂ ਮੈਨੂੰ ਕੰਮ ਦੇ ਕੇ ਪੈਸੇ ਦਿਓ ਤਾਂ ਮੈਂ ਤੁਹਾਡੇ ਘਰ ਵਿੱਚ ਰਹਿ ਲਵਾਂਗੀ। ਇਹ ਸੁਣ ਕੇ ਸੇਠ ਸੇਠਾਣੀ ਬਹੁਤ ਖੁਸ਼ ਹੋ ਜਾਂਦੇ ਹਨ, ਕਿਉਂਕਿ ਜਸਵੰਤ ਕੌਰ ਜੀ ਅਤੇ ਉਹਨਾਂ ਦੀਆਂ ਧੀਆਂ ਬਹੁਤ ਹੀ ਇਮਾਨਦਾਰ ਤੇ ਇੱਜ਼ਤਦਾਰ ਸਨ। ਉਹ ਮੁਫਤ ਰਹਿਣ ਖਾਣ ਨੂੰ ਮਨਜ਼ੂਰ ਨਹੀਂ ਕਰਦੇ। ਮੇਰਾ ਘਰ ਬਹੁਤ ਵੱਡਾ ਹੈ ਤੇ ਬਹੁਤ ਸਾਰਾ ਕੰਮ ਵੀ ਹੈ। ਮੇਰਾ ਰਸੋਈਆ ਵੀ ਕੰਮ ਛੱਡ ਕੇ ਚਲਾ ਗਿਆ ਹੈ। ਮੇਰੀ ਪਤਨੀ ਨੂੰ ਖਾਣਾ ਬਣਾਉਣ ਵਿੱਚ ਬਹੁਤ ਸਮੱਸਿਆ ਹੁੰਦੀ ਹੈ। ਜੇ ਤੁਹਾਨੂੰ ਖਾਣਾ ਬਣਾਉਣਾ ਅਤੇ ਸਫਾਈ ਦਾ ਕੰਮ ਆਉਂਦਾ ਹੋਵੇ ਤਾਂ ਤੁਸੀਂ ਮੇਰੇ ਘਰ ਆ ਕੇ ਰਹਿ ਸਕਦੇ ਹੋ। ਕਾਫੀ ਸੋਚ ਵਿਚਾਰ ਤੋਂ ਬਾਅਦ ਜਸਵੰਤ ਕੌਰ ਜੀ ਆਪਣੀਆਂ ਧੀਆਂ ਨਾਲ ਰਾਏ ਮਸ਼ਵਰਾ ਕਰਦੀ ਹੈ। ਵੱਡੀ ਧੀ ਗਗਨਦੀਪ ਫੈਸਲਾ ਕਰਦੀ ਹੈ ਕਿ ਮਾਂ, ਸਾਨੂੰ ਕੰਮ ਵੀ ਮਿਲ ਰਿਹਾ ਹੈ ਤੇ ਰਹਿਣ ਲਈ ਛੱਤ ਵੀ, ਇਹ ਚੰਗਾ ਹੈ। ਅਸੀਂ ਸੇਠ ਜੀ ਦੇ ਘਰ ਚਲੇ ਜਾਵਾਂਗੇ, ਕੰਮ ਕਰਦੇ ਰਹਾਂਗੇ ਤੇ ਬਦਲੇ ਵਿੱਚ ਸਾਨੂੰ ਪੈਸੇ ਮਿਲਣਗੇ। ਠੀਕ ਹੈ, ਅਸੀਂ ਅੱਜ ਨਹੀਂ ਪਰ ਕੱਲ੍ਹ ਤੋਂ ਤੁਹਾਡੇ ਘਰ ਆ ਜਾਵਾਂਗੇ। ਦੱਸ ਦਿਓ ਕਿ ਕਿੱਥੇ ਆਉਣਾ ਹੈ, ਅਸੀਂ ਕੱਲ੍ਹ ਤੁਹਾਨੂੰ ਆਪ ਹੀ ਲੈ ਜਾਵਾਂਗੇ, ਇੱਥੇ ਹੀ ਮਿਲ ਜਾਇਓ। ਇਹ ਕਹਿ ਕੇ ਸੇਠ ਸੇਠਾਣੀ ਆਪਣੇ ਘਰ ਚਲੇ ਜਾਂਦੇ ਹਨ। ਇਸੇ ਦੌਰਾਨ ਮੰਦਰ ਵਿੱਚ ਹੀ ਜਸਵੰਤ ਕੌਰ ਜੀ ਦੀ ਨੂੰਹ ਤੇ ਪੁੱਤ ਵੀ ਆ ਗਏ ਅਤੇ ਜਦੋਂ ਉਹਨਾਂ ਨੇ ਵੇਖਿਆ ਕਿ ਜਸਵੰਤ ਕੌਰ ਜੀ ਆਪਣੀਆਂ ਚਾਰ ਧੀਆਂ ਨਾਲ ਸਬਜ਼ੀ ਦੀ ਰੇਹੜੀ ਲਾ ਰਹੀ ਹੈ, ਪਹਿਲਾਂ ਤਾਂ ਨੂੰਹ ਹੱਸ ਪਈ, ਫਿਰ ਵੱਡਾ ਠਹਾਕਾ ਮਾਰ ਕੇ ਕਹਿੰਦੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਤੇਰੀ ਅਤੇ ਤੇਰੀਆਂ ਧੀਆਂ ਦੀ ਇਹੀ ਹਾਲਤ ਹੋਵੇਗੀ। ਜਾਂ ਤਾਂ ਤੁਸੀਂ ਕਿਸੇ ਦੇ ਘਰ ਜਾ ਕੇ ਝਾੜੂ ਪੋਚਾ ਕਰੋਗੇ ਜਾਂ ਬਰਤਨ ਧੋਵੋਗੇ।
ਪਰ ਮੈਨੂੰ ਇਹ ਉਮੀਦ ਨਹੀਂ ਸੀ ਕਿ ਤੈਨੂੰ ਸੜਕ ਦੇ ਕਿਨਾਰੇ 'ਤੇ ਖੜ੍ਹੇ ਹੋ ਕੇ ਸਬਜ਼ੀ ਵੇਚਣੀ ਪਵੇਗੀ। ਚੰਗਾ ਹੀ ਹੋਇਆ ਕਿ ਮੈਂ ਤੈਨੂੰ ਆਪਣੀ ਕਿਸੇ ਸਹੇਲੀ ਜਾਂ ਸੁਸਾਇਟੀ ਮੈਂਬਰ ਨਾਲ ਨਹੀਂ ਮਿਲਾਇਆ, ਨਹੀਂ ਤਾਂ ਉਹ ਲੋਕ ਕੀ ਸੋਚਦੇ ਕਿ ਤੈਨੂੰ ਇਹੀ ਸ਼ਹਿਰ ਹੀ ਮਿਲਿਆ ਸੀ ਸਬਜ਼ੀ ਵੇਚਣ ਲਈ। ਜਸਵੰਤ ਕੌਰ ਜੀ ਕਹਿੰਦੀ ਹੈ ਕਿ ਜੇ ਅੱਜ ਮੈਨੂੰ ਸਬਜ਼ੀ ਦਾ ਠੇਲਾ ਲਗਾਉਣਾ ਪੈ ਰਿਹਾ ਹੈ ਤਾਂ ਇਸ ਦੇ ਜ਼ਿੰਮੇਵਾਰ ਵੀ ਤੁਸੀਂ ਦੋਵੇਂ ਹੀ ਹੋ, ਕਿਉਂਕਿ ਤੁਸੀਂ ਦੋਹਾਂ ਨੇ ਹੀ ਸਾਨੂੰ ਪਿੰਡ ਦੀ ਜ਼ਮੀਨ ਅਤੇ ਘਰ ਵੇਚਣ ਲਈ ਕਿਹਾ ਸੀ। ਪਰ ਸ਼ਹਿਰ ਆ ਕੇ ਮੇਰਾ ਪੁੱਤ ਇੰਨਾ ਸੁਆਰਥੀ ਨਿਕਲਿਆ ਜਿਸ ਦੀ ਮੇਰੇ ਮਨ 'ਚ ਕਦੇ ਉਮੀਦ ਵੀ ਨਹੀਂ ਸੀ। ਜੇ ਸਾਡੇ ਪਿੰਡ ਵਿੱਚ ਘਰ ਅਤੇ ਜ਼ਮੀਨ ਹੁੰਦੀ ਤਾਂ ਅਸੀਂ ਉੱਥੇ ਵਾਪਸ ਚਲੇ ਜਾਂਦੇ, ਪਰ ਤੁਸੀਂ ਸਾਡੇ ਪੱਲੇ ਕੁਝ ਵੀ ਨਹੀਂ ਛੱਡਿਆ, ਸਭ ਕੁਝ ਲੈ ਲਿਆ ਤੇ ਫਿਰ ਘਰ ਤੋਂ ਕੱਢ ਦਿੱਤਾ। ਪਰ ਇੱਕ ਦਿਨ ਸਾਡਾ ਵੀ ਸਮਾਂ ਬਦਲੇਗਾ। ਜਿੰਨਾ ਅੱਜ ਤੁਸੀਂ ਮੇਰਾ ਅਤੇ ਮੇਰੀਆਂ ਧੀਆਂ ਦਾ ਮਜ਼ਾਕ ਉਡਾ ਰਹੇ ਹੋ, ਦੇਖ ਲੈਣਾ ਇੱਕ ਦਿਨ ਮੇਰੀਆਂ ਧੀਆਂ ਤੇਰੇ ਹੀ ਬਰਾਬਰੀ 'ਤੇ ਖੜ੍ਹੀਆਂ ਹੋਣਗੀਆਂ। ਇਸ 'ਤੇ ਰੂਪ ਫਿਰ ਹੱਸਦੀ ਹੈ ਤੇ ਕਹਿੰਦੀ ਹੈ, ਕੀ ਮਜ਼ਾਕ ਕਰ ਰਹੀ ਹੈ ਮਾਂ ਜੀ, ਸਬਜ਼ੀ ਦਾ ਠੇਲਾ ਲਾ ਕੇ ਤੁਹਾਡੀਆਂ ਧੀਆਂ ਮੇਰੀ ਬਰਾਬਰੀ ਕਰਨਗੀਆਂ? ਜਾ ਬੁੱਢੀਏ, ਮੇਰੇ ਘਰ ਦੇ ਨੇੜਿਓਂ ਇਹ ਸਬਜ਼ੀ ਦਾ ਠੇਲਾ ਹਟਾ। ਹਰਜੀਤ ਗੁੱਸੇ ਵਿੱਚ ਚੀਕਦਾ ਹੋਇਆ ਬੋਲਿਆ। ਫਿਰ ਉਸਨੇ ਠੇਲੇ 'ਤੇ ਪਈਆਂ ਸਾਰੀਆਂ ਸਬਜ਼ੀਆਂ ਚੁੱਕ-ਚੁੱਕ ਕੇ ਸੁੱਟਣ ਲੱਗ ਪਿਆ। ਗਗਨਦੀਪ ਤੇ ਨੈਣਾ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ ਹਨ, ਭਰਾ ਸਬਜ਼ੀਆਂ ਨਾ ਸੁੱਟੋ, ਪਰ ਉਹ ਨਹੀਂ ਰੁਕਿਆ ਅਤੇ ਸਾਰੀਆਂ ਸਬਜ਼ੀਆਂ ਸੜਕ 'ਤੇ ਸੁੱਟਣ ਦੇ ਬਾਅਦ ਨੂੰਹ ਤੇ ਪੁੱਤ ਕਾਰ 'ਚ ਬੈਠ ਕੇ ਚਲੇ ਗਏ। ਅੱਜ ਜਸਵੰਤ ਕੌਰ ਜੀ ਅਤੇ ਉਹਨਾਂ ਦੀਆਂ ਧੀਆਂ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸਨ, ਪਰ ਦਿਲਾਂ ਦੇ ਅੰਦਰ ਇੱਕ ਅਜਿਹਾ ਜੋਸ਼ ਉੱਠਿਆ ਸੀ ਕਿ ਹੁਣ ਕਿਸੇ ਤਰੀਕੇ ਨਾਲ ਵੱਡੇ ਆਦਮੀ ਬਣਨਾ ਹੈ, ਪੈਸੇ ਕਮਾਉਣੇ ਹਨ ਤੇ ਆਪਣੇ ਭਰਾ ਭਾਬੀ ਨੂੰ ਦਿਖਾਉਣਾ ਹੈ ਕਿ ਪੈਸਾ ਕਮਾਉਣਾ ਕੋਈ ਔਖਾ ਕੰਮ ਨਹੀਂ। ਗਗਨਦੀਪ ਨੇ ਕਿਹਾ, ਭਾਵੇਂ ਦਿਨ ਰਾਤ ਮਿਹਨਤ ਕਰਨੀ ਪਵੇ ਅਸੀਂ ਕਰਾਂਗੀਆਂ, ਪਰ ਮਾਂ ਦਾ ਸਿਰ ਕਦੇ ਨਹੀਂ ਝੁਕਣ ਦੇਵਾਂਗੀਆਂ। ਸਵੇਰੇ ਮੰਦਰ ਦੇ ਨੇੜੇ ਜਸਵੰਤ ਕੌਰ ਜੀ ਆਪਣੀਆਂ ਧੀਆਂ ਨਾਲ ਬੈਠੀ ਹੀ ਸੀ ਕਿ ਸੇਠ ਸੇਠਾਣੀ ਕਾਰ ਲੈ ਕੇ ਉਹਨਾਂ ਨੂੰ ਲੈਣ ਆ ਗਏ। ਭਗਵਾਨ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਸਭ ਨੂੰ ਆਪਣੇ ਘਰ ਲੈ ਗਏ। ਸੱਚਮੁੱਚ ਸੇਠ ਜੀ ਦਾ ਘਰ ਬਹੁਤ ਵੱਡਾ ਸੀ, ਪਰ ਉਸ ਵਿੱਚ ਸਿਰਫ ਦੋ ਹੀ ਲੋਕ ਰਹਿੰਦੇ ਸਨ। ਘਰ ਦੇ ਬਾਹਰ ਇੱਕ ਛੋਟਾ ਜਿਹਾ ਪੋਰਸ਼ਨ ਬਣਿਆ ਹੋਇਆ ਸੀ, ਜੋ ਉਹਨਾਂ ਦੇ ਰਸੋਈਏ ਦਾ ਕਮਰਾ ਸੀ। ਜਸਵੰਤ ਕੌਰ ਜੀ ਆਪਣੀਆਂ ਧੀਆਂ ਨਾਲ ਉੱਥੇ ਰਹਿਣ ਲੱਗ ਪੈਂਦੀ ਹੈ। ਇੱਕ ਦਿਨ ਸੇਠਾਣੀ ਵੇਖਦੀ ਹੈ ਕਿ ਜਸਵੰਤ ਕੌਰ ਜੀ ਦੀਆਂ ਦੋ ਵੱਡੀਆਂ ਧੀਆਂ ਘਰ ਦਾ ਸਾਰਾ ਕੰਮ ਮੁਕਾਉਣ ਤੋਂ ਬਾਅਦ ਕੁਝ ਪੁਰਾਣੀਆਂ ਫਟੀਆਂ ਕਿਤਾਬਾਂ ਨਾਲ ਪੜ੍ਹਾਈ ਕਰ ਰਹੀਆਂ ਸਨ। ਸੇਠਾਣੀ ਪੁੱਛਦੀ ਹੈ, ਕੀ ਪੜ੍ਹ ਰਹੀ ਹੋ ਬੇਟਾ? ਕੁਝ ਨਹੀਂ ਆਂਟੀ ਜੀ, ਇਹ ਮੇਰੀਆਂ ਪੁਰਾਣੀਆਂ ਕਿਤਾਬਾਂ ਹਨ। ਪੜ੍ਹਾਈ ਦਾ ਬਹੁਤ ਸ਼ੌਕ ਹੈ, ਪਰ ਵਿਚਕਾਰ ਹੀ ਛੱਡਣੀ ਪਈ ਸੀ, ਇਸ ਲਈ ਆਪਣੀਆਂ ਪੁਰਾਣੀਆਂ ਕਿਤਾਬਾਂ ਪੜ੍ਹ ਕੇ ਮਨ ਲਾ ਲੈਂਦੀ ਹਾਂ। ਸੇਠਾਣੀ ਮੁਸਕਰਾ ਕੇ ਕਹਿੰਦੀ ਹੈ, ਤੈਨੂੰ ਪੜ੍ਹਨ ਦਾ ਸ਼ੌਕ ਹੈ, ਪਹਿਲਾਂ ਕਿਉਂ ਨਹੀਂ ਦੱਸਿਆ? ਕੱਲ੍ਹ ਤੋਂ ਹੀ ਅਸੀਂ ਤੇਰਾ ਕਿਸੇ ਚੰਗੇ ਕਾਲਜ 'ਚ ਦਾਖਲਾ ਕਰਵਾ ਦਿੰਦੇ ਹਾਂ ਤੇ ਸਿਰਫ ਤੂੰ ਹੀ ਨਹੀਂ, ਤੇਰੀਆਂ ਚਾਰਾਂ ਭੈਣਾਂ ਦਾ ਵੀ ਸਕੂਲ ਤੇ ਕਾਲਜ ਦਾਖਲਾ ਕਰਵਾ ਦਿਆਂਗੇ।
ਆਰਾਮ ਨਾਲ ਪੜ੍ਹਾਈ ਕਰਨਾ। ਸੇਠਾਣੀ ਦੀ ਗੱਲ ਸੁਣ ਕੇ ਚਾਰਾਂ ਧੀਆਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੀ ਚਮਕ ਆ ਗਈ। ਪੜ੍ਹਾਈ ਦੀ ਗੱਲ ਤੇ ਕਿਸੇ ਨੇ ਵੀ ਨਾਂਹ ਨਹੀਂ ਕੀਤੀ। ਘਰ ਦਾ ਸਾਰਾ ਕੰਮ ਕਰਨ ਤੋਂ ਬਾਅਦ ਜਸਵੰਤ ਕੌਰ ਜੀ ਦੀਆਂ ਚਾਰੇ ਧੀਆਂ ਮਨ ਲਾ ਕੇ ਪੜ੍ਹਾਈ ਕਰਦੀਆਂ ਰਹਿੰਦੀਆਂ ਸਨ। ਗਗਨਦੀਪ ਦਾ ਵਕੀਲ ਬਣਨ ਦਾ ਸੁਪਨਾ ਸੀ ਤੇ ਉਹ ਜਲਦੀ ਹੀ ਆਪਣਾ ਸੁਪਨਾ ਪੂਰਾ ਕਰ ਲੈਂਦੀ ਹੈ। ਦੂਜੀ ਧੀ ਨੈਣਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਹ ਪੁਲਿਸ ਵਿਭਾਗ ਵਿੱਚ ਅਫਸਰ ਬਣ ਜਾਂਦੀ ਹੈ। ਤੀਜੀ ਧੀ ਨੂੰ ਪੜ੍ਹਾਈ ਵਿੱਚ ਇੰਨਾ ਮਨ ਨਹੀਂ ਸੀ। ਉਹ ਕਹਿੰਦੀ ਹੈ ਕਿ ਉਸ ਨੂੰ ਆਪਣਾ ਕੰਮ ਕਰਨਾ ਹੈ। ਉਹ ਇੱਕ ਛੋਟਾ ਜਿਹਾ ਬੁਟੀਕ ਸ਼ੁਰੂ ਕਰਦੀ ਹੈ, ਜੋ ਹੌਲੀ-ਹੌਲੀ ਬਹੁਤ ਵੱਡਾ ਹੋ ਜਾਂਦਾ ਹੈ ਤੇ ਬਹੁਤ ਜ਼ਿਆਦਾ ਮੁਨਾਫਾ ਕਮਾਉਂਦੀ ਹੈ। ਛੋਟੀ ਧੀ UPSC ਦੀ ਤਿਆਰੀ ਕਰ ਰਹੀ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ 6 ਸਾਲ ਬੀਤ ਜਾਂਦੇ ਹਨ। ਦੂਜੇ ਪਾਸੇ ਇਹਨਾਂ 6 ਸਾਲਾਂ ਵਿੱਚ ਹਰਜੀਤ ਤੇ ਰੂਪ ਦੀ ਜ਼ਿੰਦਗੀ ਬਹੁਤ ਬਦਲ ਗਈ ਸੀ। ਰੂਪ ਦੇ ਪਿਤਾ ਜੀ, ਜਿਨ੍ਹਾਂ ਦੇ ਬਿਜ਼ਨਸ ਵਿੱਚ ਹਰਜੀਤ ਪਾਰਟਨਰ ਸੀ, ਹਾਰਟ ਅਟੈਕ ਨਾਲ ਮਰ ਗਏ ਸਨ। ਹੁਣ ਸਾਰੇ ਬਿਜ਼ਨਸ ਦਾ ਭਾਰ ਹਰਜੀਤ ਦੇ ਮੱਥੇ ਆ ਗਿਆ ਸੀ। ਹਰਜੀਤ ਪਾਰਟਨਰ ਤਾਂ ਸੀ, ਪਰ ਉਸ ਨੂੰ ਬਿਜ਼ਨਸ ਚਲਾਉਣ ਦੀ ਸਮਝ ਨਹੀਂ ਸੀ ਤੇ ਕਦੇ ਸਿੱਖਣ ਦੀ ਕੋਸ਼ਿਸ਼ ਵੀ ਨਹੀਂ ਸੀ ਕੀਤੀ। ਸਿਰਫ ਉੱਪਰ ਉੱਪਰ ਤੋਂ ਉਹ ਆਪਣੇ ਸਹੁਰੇ ਦਾ ਸਾਥ ਦਿੰਦਾ ਰਿਹਾ। ਹੌਲੀ-ਹੌਲੀ ਬਿਜ਼ਨਸ ਵਿੱਚ ਨੁਕਸਾਨ ਵੱਧਦਾ ਗਿਆ ਤੇ ਇੱਕ ਦਿਨ ਅਜਿਹਾ ਆਇਆ ਜਦੋਂ ਸਾਰਾ ਬਿਜ਼ਨਸ ਵਿਕਣ ਦੀ ਕਗਾਰ ਤੇ ਪਹੁੰਚ ਗਿਆ। ਅੱਜ ਉਹੀ ਦਿਨ ਹੈ। ਸਾਰੇ ਸ਼ਹਿਰ ਵਿੱਚ ਚਰਚਾ ਹੈ ਕਿ ਰਾਏ ਸਾਹਿਬ ਦਾ ਬਿਜ਼ਨਸ ਬੋਲੀ 'ਚ ਜਾਣਾ ਹੈ। ਕਰੋੜਾਂ ਰੁਪਏ ਦੀ ਬੋਲੀ ਲੱਗਣੀ ਹੈ। ਸ਼ਹਿਰ ਦੇ ਵੱਡੇ ਹਾਲ ਵਿੱਚ ਬੋਲੀ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ। ਹਰਜੀਤ ਤੇ ਰੂਪ ਉੱਥੇ ਬੈਠੇ ਸਨ। ਆਪਣੇ ਪਿਤਾ ਦਾ ਬਿਜ਼ਨਸ ਡੁੱਬਦਾ ਤੇ ਵਿਕਦਾ ਵੇਖ ਕੇ ਰੂਪ ਦੀ ਅੰਦਰ ਹਾਲਤ ਖਰਾਬ ਹੋ ਰਹੀ ਸੀ, ਪਰ ਕੀ ਕਰੇ, ਬਿਜ਼ਨਸ ਨੂੰ ਬਚਾਉਣ ਲਈ ਉਹਨਾਂ ਕੋਲ ਇੰਨਾ ਪੈਸਾ ਨਹੀਂ ਕਿ ਮੁੜ ਖੜ੍ਹਾ ਕਰ ਸਕਣ। ਜੇ ਨਾ ਵੇਚਣ ਤਾਂ ਹੋਰ ਵੀ ਤਬਾਹ ਹੋ ਜਾਣਗੇ। ਸਾਰਾ ਘਰ, ਗਹਿਣੇ ਸਭ ਕੁਝ ਵੇਚਣ ਦੇ ਬਾਅਦ ਵੀ ਉਹ ਬਿਜ਼ਨਸ ਨਹੀਂ ਬਚਾ ਸਕੇ। ਆਖਿਰ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਹੁਣ ਉਹ ਦੋਵੇਂ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦੇ ਹਨ। ਹਾਲ ਲੋਕਾਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਵੱਖ-ਵੱਖ ਲੋਕ ਵੱਖ-ਵੱਖ ਬੋਲੀਆਂ ਲਗਾ ਰਹੇ ਸਨ। ਬੋਲੀ 1 ਕਰੋੜ ਤੋਂ ਸ਼ੁਰੂ ਹੋਈ, ਫਿਰ ਦੂਜਾ ਬੰਦਾ 1 ਕਰੋੜ 20 ਲੱਖ ਦੀ ਬੋਲੀ ਲਗਾਉਂਦਾ ਹੈ। ਵਿਚਕਾਰੋਂ ਇੱਕ ਹੋਰ ਵਿਅਕਤੀ 1 ਕਰੋੜ 50 ਲੱਖ ਦੀ ਬੋਲੀ ਲਗਾਉਂਦਾ ਹੈ। ਗੱਲ 1 ਕਰੋੜ 50 ਲੱਖ ਤੇ ਪੱਕੀ ਹੋਣ ਵਾਲੀ ਹੁੰਦੀ ਹੈ ਕਿ ਪਿੱਛੇ ਬੈਠੀ ਇੱਕ ਕੁੜੀ ਦੀ ਆਵਾਜ਼ ਆਉਂਦੀ ਹੈ, 2 ਕਰੋੜ। 2 ਕਰੋੜ ਦੀ ਗੱਲ ਸੁਣ ਕੇ ਸਾਰੇ ਪਿੱਛੇ ਮੁੜ ਕੇ ਵੇਖਣ ਲੱਗਦੇ ਹਨ ਕਿ ਕੌਣ ਹੈ ਜੋ ਇੰਨਾ ਦੇਣ ਲਈ ਤਿਆਰ ਹੈ। ਪਿੱਛੇ ਗਗਨਦੀਪ ਆਪਣੀ ਮਾਂ ਦੇ ਨਾਲ ਬੈਠੀ ਸੀ। ਉਹ ਗਗਨਦੀਪ ਜਿਸ ਨੇ 2 ਕਰੋੜ ਦੀ ਬੋਲੀ ਲਗਾਈ ਸੀ। 2 ਕਰੋੜ ਦੀ ਬੋਲੀ ਤੇ ਗੱਲ ਪੱਕੀ ਹੋ ਜਾਂਦੀ ਹੈ। ਫਿਰ ਸਟੇਜ ਤੇ ਫਾਰਮੈਲਿਟੀ ਪੂਰੀ ਕਰਨ ਲਈ ਉਸ ਕੁੜੀ ਨੂੰ ਬੁਲਾਇਆ ਜਾਂਦਾ ਹੈ। ਉਹ ਆਪਣੀ ਮਾਂ ਨੂੰ ਨਾਲ ਲੈ ਕੇ ਸਟੇਜ ਤੇ ਚੜ੍ਹਦੀ ਹੈ। ਸਾਰੇ ਲੋਕ ਆਪਸ ਵਿੱਚ ਕੰਨਾਂ ਵਿੱਚ ਘੁਸਰ-ਮੁਸਰ ਕਰਨ ਲੱਗਦੇ ਹਨ।
ਓਏ, ਇਹ ਤਾਂ ਸਾਡੇ ਸ਼ਹਿਰ ਦੀ ਮਸ਼ਹੂਰ ਵਕੀਲ ਗਗਨਦੀਪ ਹੈ ਤੇ ਨਾਲ ਉਸ ਦੀ ਮਾਂ ਜਸਵੰਤ ਕੌਰ ਜੀ। ਇਹ ਸੁਣ ਕੇ ਹਰਜੀਤ ਤੇ ਰੂਪ ਦੋਵੇਂ ਹੈਰਾਨੀ ਨਾਲ ਵੇਖਦੇ ਰਹਿ ਜਾਂਦੇ ਹਨ। ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡ ਗਏ। ਉਹੀ ਮਾਂ ਜਦੋਂ ਘਰ ਵਿੱਚ ਰਹਿੰਦੀ ਸੀ, ਉਹ ਬਹੁਤ ਦੁਬਲੀ ਪਤਲੀ ਸੂਤੀ ਸੂਟ ਪਹਿਨਦੀ ਸੀ, ਪਰ ਅੱਜ ਉਸਨੇ ਮਹਿੰਗਾ ਰੇਸ਼ਮੀ ਸੂਟ ਪਾਇਆ ਹੋਇਆ ਸੀ। ਗਲੇ ਵਿੱਚ ਮੋਟੀ ਸੋਨੇ ਦੀ ਚੇਨ ਸੀ, ਹੱਥ 'ਚ ਘੜੀ, ਚਿਹਰੇ 'ਤੇ ਰੌਸ਼ਨੀ। ਉਸਦੇ ਕੋਲ ਖੜ੍ਹੀ ਉਸ ਦੀ ਧੀ ਗਗਨਦੀਪ ਨੀਲੇ ਰੰਗ ਦਾ ਸਲਵਾਰ ਸੂਟ ਪਹਿਨੀ ਹੋਈ, ਜਿਸ ਨੂੰ ਦੇਖ ਕੇ ਹਰਜੀਤ ਤੇ ਰੂਪ ਦੋਵਾਂ ਦੇ ਹੋਸ਼ ਉੱਡ ਜਾਂਦੇ ਹਨ। ਰੂਪ ਹਰਜੀਤ ਦੇ ਹੱਥ 'ਤੇ ਚੂੰਡੀ ਕੱਟ ਕੇ ਕਹਿੰਦੀ ਹੈ, ਕਿਤੇ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ? ਕੀ ਇਹ ਉਹੀ ਬੁੱਢੀ ਔਰਤ ਹੈ ਜਿਸ ਨੂੰ ਮੈਂ ਘਰ ਤੋਂ ਧੱਕੇ ਮਾਰ ਕੇ ਕੱਢਿਆ ਸੀ, ਜਾਂ ਕੋਈ ਹੋਰ ਹੈ? ਓਏ, ਇਹ ਤਾਂ ਮੇਰੀ ਮਾਂ ਤੇ ਭੈਣ ਗਗਨਦੀਪ ਹੈ, ਜਿਨ੍ਹਾਂ ਨੇ ਸਾਡਾ ਡੁੱਬਦਾ ਬਿਜ਼ਨਸ ਖਰੀਦ ਲਿਆ। ਉਹਨਾਂ ਦੇ ਚਿਹਰੇ ਪੀਲੇ ਪੈ ਗਏ। ਫਾਰਮੈਲਿਟੀ ਦੇ ਬਾਅਦ ਹਰਜੀਤ ਨੇ ਸਾਰੇ ਕਾਗਜ਼ ਗਗਨਦੀਪ ਦੇ ਹੱਥ ਵਿੱਚ ਦਿੱਤੇ। ਇਸੇ ਵੇਲੇ ਗਗਨਦੀਪ ਦਾ ਡਰਾਈਵਰ ਆਇਆ ਤੇ ਕਹਿੰਦਾ ਹੈ, ਮੈਡਮ ਚਲੋ ਜੀ, ਕਾਰ ਬਾਹਰ ਖੜ੍ਹੀ ਹੈ, ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਦਾ ਕੇਸ ਤੁਹਾਡੇ ਕੋਲ ਆਇਆ ਹੈ। ਗਗਨਦੀਪ ਮਾਂ ਦਾ ਹੱਥ ਫੜ ਕੇ ਕਾਰ ਵੱਲ ਲੈ ਗਈ। ਉਹਨਾਂ ਦੇ ਰੁਤਬੇ ਤੇ ਪੈਸੇ ਨੂੰ ਵੇਖ ਕੇ ਰੂਪ ਦੇ ਹੋਸ਼ ਉੱਡ ਗਏ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਸਬਜ਼ੀ ਵੇਚਣ ਵਾਲੀ ਬੁੱਢੀ ਐਨੀ ਅੱਗੇ ਵਧ ਗਈ ਹੈ। ਫਿਰ ਰੂਪ ਨੇ ਆਪਣੇ ਪਤੀ ਨੂੰ ਕਿਹਾ, ਹੁਣ ਤੁਸੀਂ ਖੜ੍ਹੇ ਖੜ੍ਹੇ ਮੇਰਾ ਮੂੰਹ ਕੀ ਦੇਖ ਰਹੇ ਹੋ? ਜਾ ਆਪਣੀ ਮਾਂ ਤੇ ਭੈਣ ਦੇ ਅੱਗੇ ਹੱਥ ਜੋੜ, ਗਿੜਗੜਾ, ਮੇਰੇ ਪਿਤਾ ਦਾ ਬਿਜ਼ਨਸ ਬਚਾ ਲੈ। ਹਰਜੀਤ ਕਹਿੰਦਾ ਹੈ, ਮੈਂ ਕਿਵੇਂ ਜਾਵਾਂ ਰੂਪ, ਮੈਂ ਤਾਂ ਉਹਨਾਂ ਨੂੰ ਸਾਲਾਂ ਪਹਿਲਾਂ ਘਰੋਂ ਕੱਢਿਆ ਸੀ। ਕਿਉਂ ਨਹੀਂ ਜਾਵੇਂਗਾ? ਰੂਪ ਚਲਾਈ, ਜਦੋਂ ਮਾਂ ਕੋਲ ਪੈਸਾ ਹੈ ਤਾਂ ਕੀ ਉਹ ਆਪਣੇ ਪੁੱਤ ਦੀ ਮਦਦ ਨਹੀਂ ਕਰੇਗੀ? ਉਹ ਤੈਨੂੰ ਰੋਂਦਾ ਵੇਖ ਕੇ ਪਿਘਲ ਜਾਵੇਗੀ। ਨੂੰਹ ਪੁੱਤ ਦੌੜਦੇ ਹੋਏ ਆਏ ਤੇ ਕਹਿਣ ਲੱਗੇ, ਮਾਂ ਸਾਨੂੰ ਮਾਫ਼ ਕਰ ਦਿਓ, ਅਸੀਂ ਬਹੁਤ ਗਲਤ ਕੀਤਾ। ਰੂਪ ਵੀ ਹੰਝੂ ਕੱਢ ਕੇ ਕਹਿੰਦੀ ਹੈ, ਮਾਂ ਜੀ ਮਾਫ਼ ਕਰ ਦਿਓ, ਆਪਣੇ ਪੁੱਤ ਨੂੰ ਵੇਖੋ ਕਿੰਨਾ ਪਰੇਸ਼ਾਨ ਹੈ। ਗਗਨਦੀਪ ਗੁੱਸੇ ਵਿੱਚ ਕਹਿੰਦੀ ਹੈ, ਭਾਬੀ ਜਦੋਂ ਤੁਸੀਂ ਸਾਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ, ਅਸੀਂ ਵੀ ਤੜਪ ਰਹੇ ਸੀ, ਤਾਂ ਉਦੋਂ ਤੁਸੀਂ ਸਾਡੀ ਮਦਦ ਨਹੀਂ ਕੀਤੀ ਸੀ। ਹੁਣ ਅਸੀਂ ਤੁਹਾਡੀ ਮਦਦ ਕਿਉਂ ਕਰੀਏ? ਤੁਹਾਨੂੰ ਤਾਂ ਪੈਸੇ ਦਾ ਬਹੁਤ ਘਮੰਡ ਸੀ, ਅੱਜ ਕਿੱਥੇ ਗਿਆ ਉਹ ਘਮੰਡ? ਇਸ 'ਤੇ ਜਸਵੰਤ ਕੌਰ ਜੀ ਨੇ ਪੁੱਤ ਦੀ ਗੱਲ੍ਹ 'ਤੇ ਚਪੇੜ ਮਾਰੀ ਤੇ ਕਿਹਾ, ਕਿਉਂ ਪੁੱਤ, ਮੈਂ ਕਿਹਾ ਸੀ ਨਾ ਸਮਾਂ ਕਿਸੇ ਦਾ ਇੱਕੋ ਜਿਹਾ ਨਹੀਂ ਰਹਿੰਦਾ। ਦੇਖ ਲੈ, ਮੇਰੀਆਂ ਧੀਆਂ ਤੈਨੂੰ ਪਿੱਛੇ ਛੱਡ ਗਈਆਂ ਹਨ। ਤੈਨੂੰ ਆਪਣੇ ਪੈਸੇ ਅਤੇ ਰੁਤਬੇ ਦਾ ਬਹੁਤ ਘਮੰਡ ਸੀ, ਅੱਜ ਦੇਖ ਸਾਰੇ ਸ਼ਹਿਰ ਵਿੱਚ ਮੇਰੀਆਂ ਧੀਆਂ ਦੇ ਨਾਮ ਦੀ ਚਰਚਾ ਹੈ। ਵੱਡੀ ਧੀ ਸ਼ਹਿਰ ਦੀ ਸਭ ਤੋਂ ਵੱਡੀ ਵਕੀਲ ਹੈ, ਦੂਜੀ ਪੁਲਿਸ ਅਫਸਰ, ਤੀਜੀ ਦੀ ਆਪਣੀ ਵੱਡੀ ਦੁਕਾਨ ਹੈ ਤੇ ਚੌਥੀ ਨੇ ਹੁਣੇ ਹੀ UPSC ਪਾਸ ਕੀਤੀ ਹੈ, ਉਹ ਵੀ ਅਫਸਰ ਬਣੇਗੀ। ਲੋਕ ਮੇਰੇ ਬਾਰੇ ਗੱਲ ਕਰਦੇ ਹਨ ਤਾਂ ਮੇਰਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ ਹੈ। ਮੇਰੀਆਂ ਧੀਆਂ ਮੇਰੀ ਸ਼ਾਨ ਹਨ। ਰੂਪ ਦੇ ਮਨ ਵਿੱਚ ਜਲਨ ਦੀ ਅੱਗ ਭੜਕ ਉੱਠਦੀ ਹੈ। ਮੈਂ ਤਾਂ ਸੋਚਦੀ ਸੀ ਇਸ ਦੀ ਇੱਕ ਹੀ ਧੀ ਵਕੀਲ ਹੈ, ਬਾਕੀ ਤਾਂ ਆਮ ਹੀ ਹੋਣਗੀਆਂ, ਪਰ ਇਹਨਾਂ ਦੀਆਂ ਧੀਆਂ ਚਾਰੇ ਵੱਡੇ ਅਹੁਦਿਆਂ 'ਤੇ ਹਨ। ਹਰਜੀਤ ਕਹਿੰਦਾ ਹੈ, ਮਾਂ ਜੇ ਉਹ ਚਾਰੇ ਧੀਆਂ ਹਨ ਤਾਂ ਮੈਂ ਵੀ ਤੇਰਾ ਪੁੱਤ ਹਾਂ। ਅੱਜ ਤੇਰੇ ਪੁੱਤ ਨੂੰ ਤੇਰੀ ਲੋੜ ਹੈ, ਕੀ ਤੂੰ ਮਦਦ ਨਹੀਂ ਕਰੇਂਗੀ?
ਜਸਵੰਤ ਕੌਰ ਜੀ ਕਹਿੰਦੀ ਹੈ, ਕਿਹੜੀ ਮਦਦ? ਤੇਰੇ ਵਰਗੇ ਪੁੱਤ ਤੋਂ ਚੰਗਾ ਸੀ ਕਿ ਮੇਰੇ ਇੱਕ ਹੋਰ ਧੀ ਹੁੰਦੀ। ਮੈਨੂੰ ਅਜਿਹਾ ਲਾਲਚੀ ਪੁੱਤ ਨਹੀਂ ਚਾਹੀਦਾ ਜਿਸ ਨੂੰ ਪੈਸੇ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ, ਜਿਸ ਨੇ ਕਦੇ ਆਪਣੀ ਮਾਂ ਦਾ ਹਾਲ ਵੀ ਨਹੀਂ ਪੁੱਛਿਆ, ਜਿਸ ਨੂੰ ਕਦੇ ਫਿਕਰ ਨਹੀਂ ਹੋਈ ਕਿ ਜਦੋਂ ਮਾਂ ਨੂੰ ਘਰੋਂ ਕੱਢ ਦਿੱਤਾ ਉਹ ਕੀ ਖਾਵੇਗੀ, ਕਿੱਥੇ ਰਹੇਗੀ। ਹੁਣ ਮੇਰੇ ਰਸਤੇ ਤੋਂ ਹਟ ਜਾ ਤੇ ਇੱਕ ਗੱਲ ਯਾਦ ਰੱਖ, ਪੈਸੇ ਦਾ ਘਮੰਡ ਕਦੇ ਨਹੀਂ ਕਰਨਾ, ਕਿਉਂਕਿ ਪੈਸਾ ਹੱਥਾਂ ਦੀ ਮੈਲ ਹੁੰਦਾ ਹੈ, ਅੱਜ ਹੈ ਕੱਲ੍ਹ ਨਹੀਂ। ਉਸੇ ਵੇਲੇ ਇੱਕ ਹੋਰ ਲੰਮੀ ਕਾਰ ਆਉਂਦੀ ਹੈ। ਉਸ ਵਿੱਚੋਂ ਜਸਵੰਤ ਕੌਰ ਜੀ ਦੀਆਂ ਤਿੰਨ ਧੀਆਂ ਬਾਹਰ ਨਿਕਲਦੀਆਂ ਹਨ ਤੇ ਕਹਿੰਦੀਆਂ ਹਨ, ਮਾਂ ਜਲਦੀ ਚੱਲੋ, ਮੰਦਰ ਵਿੱਚ ਦਾਨ ਕਰਨ ਲਈ ਸਾਰਾ ਸਮਾਨ ਤਿਆਰ ਹੈ, ਸਿਰਫ ਤੁਹਾਡੇ ਹੱਥੋਂ ਚਾਹੀਦਾ ਹੈ। ਅੱਜ ਸਾਡੀ ਛੋਟੀ ਨੇ ਵੀ UPSC ਪਾਸ ਕਰ ਲਈ ਹੈ, ਹੁਣ ਉਹ ਵੀ ਅਫਸਰ ਬਣੇਗੀ। ਜਸਵੰਤ ਕੌਰ ਜੀ ਨੇ ਛੋਟੀ ਧੀ ਨੂੰ ਗਲੇ ਲਾਇਆ ਤੇ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਇੱਥੇ ਸੱਸ ਤੇ ਨਣਦਾਂ ਦੇ ਠਾਠ ਵੇਖ ਕੇ ਰੂਪ ਦੇ ਪਸੀਨੇ ਛੁੱਟ ਗਏ। ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਉਸਨੇ ਇਹਨਾਂ ਪੰਜਾਂ ਨੂੰ ਘਰੋਂ ਕੱਢਿਆ ਸੀ ਤੇ ਅੱਜ ਸਾਰੇ ਵੱਡੇ ਅਹੁਦਿਆਂ ਤੇ ਹਨ ਤੇ ਆਪ ਉਹ ਸੜਕ ਤੇ ਆ ਗਈ ਹੈ। ਜਸਵੰਤ ਕੌਰ ਜੀ ਆਪਣੀਆਂ ਚਾਰੇ ਧੀਆਂ ਨਾਲ ਕਾਰ ਵਿੱਚ ਬੈਠ ਕੇ ਮੰਦਰ ਵੱਲ ਚੱਲ ਪਈ। ਉਹਨਾਂ ਨੇ ਪਿੱਛੇ ਮੁੜ ਕੇ ਨੂੰਹ ਪੁੱਤ ਵੱਲ ਇੱਕ ਵਾਰੀ ਵੀ ਨਹੀਂ ਵੇਖਿਆ। ਅੱਜ ਜਸਵੰਤ ਕੌਰ ਜੀ ਦੀਆਂ ਚਾਰਾਂ ਧੀਆਂ ਨੇ ਮਿਲ ਕੇ ਸ਼ਹਿਰ ਵਿੱਚ ਇੱਕ ਵੱਡਾ ਘਰ ਖਰੀਦਿਆ ਹੈ, ਜਿੱਥੇ ਉਹ ਸਭ ਰਹਿੰਦੀਆਂ ਹਨ ਤੇ ਆਪਣੇ ਨਾਲ ਉਹ ਸੇਠ ਸਠਾਣੀ ਨੂੰ ਵੀ ਰੱਖਦੀਆਂ ਹਨ, ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਸੀ, ਕਿਉਂਕਿ ਉਹਨਾਂ ਦੋਹਾਂ ਨੇ ਜਸਵੰਤ ਕੌਰ ਜੀ ਅਤੇ ਉਹਨਾਂ ਦੀਆਂ ਧੀਆਂ ਨਾਲ ਜੋ ਕੁਝ ਕੀਤਾ ਸੀ, ਓਨਾ ਤਾਂ ਆਪਣੇ ਵੀ ਨਹੀਂ ਕਰਦੇ। ਉਹਨਾਂ ਲੋਕਾਂ ਦੇ ਬਹੁਤ ਸਾਰੇ ਅਹਿਸਾਨ ਸਨ। ਇਸੇ ਲਈ ਬੁਢਾਪੇ ਵਿੱਚ ਉਹਨਾਂ ਨੂੰ ਇਕੱਲਾ ਛੱਡਣਾ ਜਸਵੰਤ ਕੌਰ ਜੀ ਨੂੰ ਠੀਕ ਨਹੀਂ ਲੱਗਿਆ। ਉਹ ਉਹਨਾਂ ਨੂੰ ਆਪਣੇ ਘਰ ਲੈ ਆਈਆਂ ਅਤੇ ਉਹਨਾਂ ਦੀ ਠੀਕ ਤਰ੍ਹਾਂ ਨਾਲ ਦੇਖਭਾਲ ਕਰਦੀਆਂ ਹਨ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।